ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਚ ਲੈ ਜਾਓ ਰੈਡੀਮੇਡ ਪਲਾਜੋ ਸੂਟ। ਇੱਕ ਸੌ ਪਚਾਨਵੇਂ ਚ ਲੈ ਜਾਓ ਕਾਟਨ ਦਾ ਸੂਟ। ਕੋਈ ਮੰਗਦਾ ਸੱਤ ਸੌ, ਕੋਈ ਮੰਗਦਾ ਅੱਠ ਸੌ, ਲੈ ਜਾਓ ਢਾਈ ਸੌ ਰੁਪਏ ਦੇ ਵਿੱਚ ਨਾਇਰਾ ਕੱਟ। ਇਹਦੇ ਵਿੱਚ ਵੀ ਰੰਗ ਬਹੁਤ ਮਿਲ ਜਾਣੇ ਆ। ਜਿਹੜੇ ਬਾਜ਼ਾਰ 'ਚ ਮਿਲਦਾ ਛੇ ਛੇ ਸੌ ਦਾ ਸੂਟ, ਕੋਈ ਦਿੰਦਾ ਸੱਤ ਸੌ ਦਾ, ਢਾਈ ਸੌ ਰੁਪਏ ਦਾ ਸੂਟ ਦੁਪੱਟੇ ਨਾਲ ਲੈ ਕੇ ਦੇਵਾਂਗੇ। ਮਿਲਣੇ ਕਿੱਥੇ ਆ? ਸਿਰਫ ਚਾਰ ਦਿਨ, ਉੱਨੀ ਮਈ ਤੱਕ ਆ ਜਾਓ Qadian ਦੇ ਵਿੱਚ Matu Shree Dastar ਦੇ ਸਟੋਰ ਤੇ, ਲੈ ਜਾਓ ਸੌ ਸੌ ਰੁਪਏ ਚ, ਡੇਢ ਡੇਢ ਸੌ ਚ, ਦੋ ਦੋ ਸੌ ਰੁਪਏ ਚ। ਚਾਰ ਦਿਨ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਉੱਨੀ ਮਈ ਤੱਕ ਲਾ ਜਾਓ।
ਸੌ ਰੁਪਏ ਦਾ ਸੂਟ, ਪਲਾਜੋ ਸੂਟ ਕਿਸੇ ਕੋ ਦੇ ਨਹੀਂ ਹੋਣਾ, ਇਹ ਸਿਰਫ ਮਾਤੋ ਸ਼੍ਰੀ ਦਸਤਾਰ ਤੇ ਹੀ ਆ। ਸੌ ਰੁਪਏ ਦਾ, ਇੱਕ ਸੌ ਪਚਾਨਵੇਂ ਰੁਪਏ ਦਾ ਸੂਟ, ਪਿਓਰ ਕੋਟਨ ਦੇ ਵਿੱਚ ਪਲਾਜ਼ੋ ਸੂਟ ਲੈ ਜਾਓ। ਢਾਈ ਸੌ ਰੁਪਏ ਦਾ ਸੂਟ, ਨਾਲ ਸਲਵਾਰ ਪ੍ਰਿੰਟ ਦੁਪੱਟਾ। ਆ ਸਟਾਕ ਦੇਖ ਲਓ, ਇੰਨਾ ਕਿ ਰਹਿ ਗਿਆ ਵਾ। ਆ ਜਾਓ, ਆ ਜਾਓ, ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਦੇਖੋ ਜੀ, ਹੋਰ ਵੀ ਬਹੁਤ ਵੱਡੇ ਫਾਇਦੇ ਕਰਨੇ ਆ। ਜਿਹੜੇ ਤੁਸੀਂ ਬਾਜ਼ਾਰ 'ਚ ਆ ਕੇ ਲੈਂਦੇ ਹੋ ਸੱਤ ਸੱਤ ਸੌ, ਅੱਠ ਅੱਠ ਸੌ, ਇੱਥੇ ਤੁਹਾਨੂੰ ਅਸੀਂ ਚਾਰ ਚਾਰ ਸੌ ਰੁਪਏ ਦੇ ਵਿੱਚ ਦੇ ਰਹੇ ਆ। ਆ ਜਿਹੜੇ ਤੁਸੀਂ ਲੈਂਦੇ ਹੋ ਬਾਜ਼ਾਰ 'ਚ ਛੇ ਸੌ, ਸੱਤ ਸੌ ਵਾਲੇ, ਇਹ ਵੀ ਕੋਈ ਤਿੰਨ ਸੌ, ਕੋਈ ਚਾਰ ਸੌ, ਕੋਈ ਪੰਜ ਪੰਜ ਸੌ ਦੇ ਵਿੱਚ, ਚਾਹੇ ਕਾਟਨ ਦੇ ਸੂਟ ਲੈਣੇ ਆ, ਚਾਹੇ ਮਸਲੀਨ ਦੇ ਸੂਟ ਲੈਣੇ ਆ। ਆਹ ਦੇਖੋ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਆਪਣੇ ਲਈ ਸੂਟ ਲੈਣੇ ਆ, ਛੇ ਸੌ ਪੰਜਾਹ ਰੁਪਏ ਦਾ ਸੂਟ ਦੇ ਰਹੇ ਆ, ਜਿਹੜਾ ਬਾਜ਼ਾਰ 'ਚ ਬਾਰਾਂ ਸੌ, ਗਿਆਰਾਂ ਸੌ ਰੁਪਏ ਤੋਂ ਘੱਟ ਕੋਈ ਦਿੰਦਾ ਨਹੀਂ। ਮਿਲਣਾ ਚਾਰ ਦਿਨ ਆ।
ਆ ਲਓ ਜੀ, ਪ੍ਰਿੰਟ ਸਲਵਾਰ ਤੇ ਪ੍ਰਿੰਟ ਸ਼ਰਟ, ਨਾਲ ਦੁਪੱਟਾ ਮਸਲੀਨ ਦਾ। ਬਾਜ਼ਾਰ ਦਾ ਰੇਟ ਹੈਗਾ ਇੱਕ ਹਜ਼ਾਰ ਨੱਬੇ, ਅਸੀਂ ਸੂਟ ਤੁਹਾਨੂੰ ਕਿੰਨਾ ਸਾਢੇ ਪੰਜ ਸੌ ਦੇ ਵਿੱਚ ਲੈ ਜਾਓ, ਸਾਢੇ ਪੰਜ ਸੌ ਦੇ।
ਆਹ ਦੇਖੋ ਸੋਹਣੇ ਸੋਹਣੇ ਸੂਟ। ਬਾਰ-ਬਾਰ ਕਹਿ ਰਹੇ ਆ, ਆ ਜਾਓ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਉੱਨੀ ਮਈ ਤੱਕ, ਸਿਰਫ ਉੱਨੀ ਮਈ ਤੱਕ ਮਿਲਣੇ ਆ, ਬਾਅਦ ਚ ਕੋਈ ਨਹੀਂ ਮਿਲਣਾ ਹੈਗਾ ਤੁਹਾਨੂੰ। ਛੇਤੀ ਛੇਤੀ ਆ ਜਾਓ, ਵੱਡੇ ਫਾਇਦੇ ਕਰਾਂਗੇ।
ਆ ਲਓ ਸੂਟ, ਪੰਜ ਸੱਤ ਸੱਤ ਅੱਠ ਅੱਠ ਸੌ ਵਾਲੇ ਸੂਟ ਦੇਣੇ ਨੇ ਮਾਤੋ ਸ਼੍ਰੀ ਨੇ ਸਾਢੇ ਤਿੰਨ ਸੌ ਦੇ। ਉਹ ਇੰਨੀਆਂ ਕਢਾਈਆਂ ਕਿਸੇ ਨੇ ਨਹੀਂ ਦੇਣੀਆਂ।
ਆ ਵੀ ਤੁਸੀਂ ਚੈੱਕ ਕਰ ਲਓ, ਮੈਚਿੰਗ ਸੂਟ ਦੇ ਰਹੇ ਆ, ਦੁਪੱਟੇ ਨਾਲ ਸੋਹਣੇ ਦੇ ਰਹੇ ਆ। ਗੱਲ ਇੱਥੇ ਨਹੀਂ ਖਤਮ ਹੁੰਦੀ। ਸੌ ਰੁਪਏ, ਦੋ ਸੌ, ਪੰਜ ਸੌ, ਹਜ਼ਾਰ, ਬਾਰਾਂ ਸੌ, ਸਾਰਾ ਹੀ ਸਟਾਕ ਦੇ ਉੱਤੇ ਬਹੁਤ ਵੱਡੀ ਸੇਲ ਲੱਗੀ ਆ। ਬਾਈ ਜੀ, ਆ ਵੀ ਦਿਖਾ ਰਹੇ ਹੋ ਤੁਸੀਂ ਨਾ ਪ੍ਰਿੰਟ ਦੇ ਵਿੱਚ।
ਲਓ ਜੀ, ਇਹਦੇ ਵਿੱਚ ਆ ਜਾਓ, ਪ੍ਰਿੰਟ ਸੂਟਾਂ ਦੇ ਵਿੱਚ ਵੀ ਕਮਾਲ ਕਰਤੀ ਮਾਤੋ ਸ਼੍ਰੀ ਦਸਤਾਰ ਨੇ। ਜਿਹੜੇ ਬਾਜ਼ਾਰਾਂ ਵਿੱਚ ਪੰਜ ਪੰਜ ਛੇ ਛੇ ਸੌ ਰੁਪਏ ਦਾ ਸੂਟ ਦੇ, ਅਸੀਂ ਤੁਹਾਨੂੰ ਦਵਾਂਗੇ ਪੰਜ ਸੌ ਰੁਪਏ ਦੇ ਦੋ, ਪੰਜ ਸੌ, ਯਾਨੀ ਕਿ ਢਾਈ ਸੌ ਰੁਪਏ ਦਾ ਇੱਕ ਸੂਟ, ਇੱਕ ਸੂਟ ਢਾਈ ਸੌ। ਜਿਹੜਾ ਬਾਜ਼ਾਰਾਂ ਛੇ ਛੇ ਸੌ ਰੁਪਏ ਲੈਂਦਾ, ਸਾਡੇ ਕੋਲ ਲੈ ਜਾਓ ਪੰਜ ਸੌ ਦੇ ਦੋ, ਪੰਜ ਸੌ।
ਆ ਆ ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਿਲ ਜਾਣੇ ਆ। ਰੰਗ ਤੁਸੀਂ ਚੈੱਕ ਕਰ ਲਓ, ਕੋਈ ਚਾਰ ਸੌ ਚ, ਕੋਈ ਪੰਜ ਸੌ ਚ, ਕੋਈ ਸਾਢੇ ਚਾਰ ਸੌ ਚ।
ਸੂਟਾਂ ਦੇ ਰੰਗਾਂ ਦੇ ਵਿੱਚ ਕੋਈ ਕਮੀ ਨਹੀਂ। ਆਹ ਦੇਖੋ ਬਜ਼ਾ ਕਲਰ ਦੇਖੋ ਕਿੱਦਾਂ ਚਮ ਚਮ ਕਲਰ ਕਰਦੇ ਨੇ। ਕਹਿੰਦੇ ਗਾਜਰੀ ਰੰਗ ਲੈਣਾ, ਫਰੋਜ਼ੀ ਲੈਣਾ, ਮਸਟਰਡ ਲੈਣਾ, ਉਹ ਜਿੱਦਾਂ ਦੇ ਮਰਜ਼ੀ ਸੂਟ ਦੋਗੇ ਪੰਜ ਸੌ ਦੇ ਦੋ।
ਆ ਦੇਖੋ, ਜਿਹੜਾ ਬਾਜ਼ਾਰ 'ਚ ਸੱਤ ਸੌ ਦਾ ਇੱਕ, ਇੱਥੇ ਸੱਤ ਸੌ ਦੇ ਦੋ, ਮਤਲਬ ਸਾਢੇ ਸਾਢੇ ਤਿੰਨ ਸੌ ਦੇ ਵਿੱਚ ਦੇਈ ਜਾਂਦੇ ਆ। ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਲੈ ਜਾਓ।
ਰੰਗ ਇਹਦੇ ਵਿੱਚ ਵੀ ਤੁਹਾਨੂੰ ਪ੍ਰਿੰਟ ਵੱਖੋ ਵੱਖਰੇ ਮਿਲ ਜਾਣੇ ਆ।
ਲਓ ਜੀ, ਇੱਕ ਹੋਰ ਵੱਡਾ ਫਾਇਦਾ ਕਰਤਾ ਜੇ ਬੀਬੀਆਂ, ਮੈਚਿੰਗ ਸੂਟ ਦੇ ਵਿੱਚ ਆਹ ਦੇਖੋ, ਪ੍ਰਿੰਟ ਸ਼ਰਟ ਨਾਲ ਪਲੇਨ ਸਲਵਾਰ। ਬਾਜ਼ਾਰਾਂ ਦੇ ਵਿੱਚ ਰੇਟ ਕੀ ਏ? ਸੱਤ ਸੌ, ਅੱਠ ਸੌ, ਅਸੀਂ ਤੁਹਾਨੂੰ ਦੇਣਾ ਸਾਢੇ ਤਿੰਨ ਸੌ, ਸੱਤ ਸੌ ਰੁਪਏ ਦੇ ਦੋ, ਸੱਤ ਸੌ ਰੁਪਏ ਦੇ ਦੋ, ਕੋਈ ਝੋੜ ਨਹੀਂ। ਆਹ ਰੰਗਾਂ ਦੇ ਵੇਖ ਲਓ, ਰੰਗ ਵੇਖ ਲਓ, ਪਿਸਤਾ, ਗਾਜਰੀ, ਮਸਟਰਡ, ਬਲੂ, ਜਿੱਦਾਂ ਦੇ ਮਰਜ਼ੀ ਰੰਗ।
ਚਲੋ ਵੀ ਛੇਤੀ ਛੇਤੀ ਆ ਜਾਓ, ਸੁਪਰ ਬੰਪਰ ਸੇਲ ਲੱਗ ਗਈ ਆ। ਨਾ ਕਿਸੇ ਹੋਲਸੇਲਰ ਨੇ, ਨਾ ਫੈਕਟਰੀ ਨੇ, ਮਿੱਲ ਵਾਲੇ ਨੇ ਇਹ ਰੇਟ ਨਹੀਂ ਦੇਣੇ। Matu Shree Dastar, ਬੁੱਟਰ ਰੋਡ, Qadian, ਉੱਨੀ ਮਈ ਯਾਦ ਕਰ ਲਿਓ। ਸੋਮਵਾਰ ਤੋਂ ਪਹਿਲਾਂ ਪਹਿਲਾਂ ਆ ਜਾਓ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਇਸ ਚਾਰ ਦਿਨਾਂ ਦੇ ਵਿੱਚ ਵੱਡੇ ਫਾਇਦੇ ਕਰਾਂਗੇ। ਨੰਬਰ ਸਕਰੀਨ ਤੇ, ਤੁਸੀਂ ਕੋਈ ਵੀ ਜਾਣਕਾਰੀ ਲੈਣਾ ਫੋਨ ਕਰ ਲਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.